ਜੈ ਗੁਰਦੇਵ ਜੀ। ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਸਾਰਿਆਂ ਨੂੰ ਅੱਜ ਅੱਸੂ ਦੇ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰਪਿਆਰੀ ਸਾਧ ਸੰਗਤ ਜੀ, ਸੰਗਰਾਂਦ ਦਾ ਦਿਨ, ਅੱਸੂ ਦਾ ਮਹੀਨਾ ਚੜ੍ਹਿਆ, ਸੁੱਖ ਦਾ ਚੜ੍ਹਿਆ। ਅੱਸੂ ਆਸਾਂ ਪੂਰੀਆਂ ਜਬ ਗੁਰੂ ਭਏ ਦਿਆਲੇ, ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਪ੍ਰੇਮ ਧਾਰੀ ਗੁਰੂ ਨਾਮ ਮਨ ਗਲ ਪਾਵੋ ਮਾਲੇ। ਦਰਸ਼ਨ ਕਰ ਗੁਰੂ ਚਰਨੀ ਕੇ, ਤਬ ਹੀ ਭਏ ਨਿਹਾਲੇ। ਗੁਰੂ ਚਰਨੀ ਲਗੀ ਭਗਤੀ ਕਰ, ਤਿਆਗ ਮੋਹ ਕਾ ਜਾਲੇ। ਗੁਰ ਭਗਤੀ ਤਬ ਪਾਈਐ, ਜੇ ਹੋਵੈ ਲਿਖਿਆ ਭਾਗ। ਦਾਸਾਂ ਭਗਤੀ ਏਹੀ ਹੈ, ਸਪਤਮ ਜਾਨੋ ਲਾਲੇ। ਕਰ ਅਭੀ ਪਛਤਾਓਗੇ, ਫਿਰ ਹਾਥ ਨ ਆਵੇ ਕਾਲੇ। ਭਾਦੋਂ ਦਾ ਮਹੀਨਾ ਬੀਤਿਆ, ਸੁੱਖ ਦਾ ਬੀਤਿਆ, ਅੱਸੂ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰੂ ਜੀ ਜਗਤ ਗੁਰੂ ਰਵਿਦਾਸ ਮਹਾਰਾਜ ਕਿਰਪਾ ਬਣਾਈ ਰੱਖੇ। ਮਹਾਰਾਜ ਕਹਿੰਦੇ ਨੇ, ਅੱਸੂ ਆਸਾਂ ਪੂਰੀਆਂ ਜਬ ਗੁਰੂ ਭਏ ਦਿਆਲ, ਚਰਨੀ ਲਾਵੋ ਦਾਸ ਕੋ, ਕਰਿਓ ਪ੍ਰਭੂ ਪ੍ਰਿਤਪਾਲ। ਮਹਾਰਾਜ ਜੀ ਕਹਿੰਦੇ, ਨਾਮ ਦਾ ਜਦੋਂ ਰਟਨ ਕਰੇਂਗਾ ਆਪਣੇ ਮਨ ਦੇ ਵਿੱਚ, ਮੈਂ ਤੈਨੂੰ ਸੰਦੇਸ਼ ਦੇ ਰਿਹਾ ਹਾਂ, ਸਤ ਦਾ ਉਪਦੇਸ਼ ਦੇ ਰਿਹਾ ਹਾਂ। ਆਪਣੇ ਗੁਰੂ ਦੇ ਨਾਲ, ਚਰਨਾਂ ਦੇ ਨਾਲ ਜੁੜ ਕੇ ਰਹਿ। ਗੁਰੂ ਖੁਸ਼ ਹੋਣਗੇ, ਤੇਰੀਆਂ ਆਸਾਂ ਮਨਸਾ ਸਾਰੀਆਂ ਪੂਰੀਆਂ ਹੋਣਗੀਆਂ। ਅੱਸੂ ਆਸਾਂ ਪੂਰੀਆਂ, ਜੋ ਮਰਜ਼ੀ ਵੀ ਤੂੰ ਮੰਗ ਸਕਦਾ ਹੈ। ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰ, ਐ ਇਨਸਾਨ, ਚਰਨੀ ਜਬ ਗੁਰੂ ਭਏ ਦਿਆਲ, ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਤੂੰ ਪਾਲਣਹਾਰਾ ਹੈ, ਤੂੰ ਸਾਰਿਆਂ ਜੀਵਾਂ ਦੇ ਵਿੱਚ ਵਸਦਾ ਹੈ, ਪਾਲਦਾ ਹੈ। ਤਰ੍ਹਾਂ ਤਰ੍ਹਾਂ ਦੇ ਜਿਹੜੇ ਰੱਖੇ ਹੋਏ ਨੇ ਭਗਵਾਨ, ਤਰ੍ਹਾਂ ਤਰ੍ਹਾਂ ਦੇ ਨਾਲ ਪਾਲਦਾ, ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਪਾਲਦਾ ਹੈ। ਕਿਸ ਤਰ੍ਹਾਂ? ਪ੍ਰੇਮ ਤਾਰ ਗੁਰੂ ਨਾਮ ਕੀ ਮਨ ਗਲ ਪਾਵੋ ਮਾਲ। ਪ੍ਰੇਮ ਕਰਨਾ, ਚਾਹੇ ਉਹ ਸਮਾਜ ਵਿੱਚ ਹੈ, ਚਾਹੇ ਪਰਿਵਾਰ ਦੇ ਵਿੱਚ ਹੈ, ਭੈਣਾਂ ਭਾਈਆਂ ਦੇ ਨਾਲ ਹੈ, ਮਾਤਾ ਪਿਤਾ ਦੇ ਨਾਲ ਹੈ, ਗੁਰੂ ਦੇ ਨਾਲ ਹੈ। ਕਹਿੰਦੇ, ਪ੍ਰੇਮ ਤਾਰ ਗੁਰੂ ਨਾਮ ਮਨ ਗਲ ਪਾਵੋ ਮਾਲ। ਗਲ ਵਿੱਚ ਮਾਲਾ ਹੈ ਭਗਵਾਨ, ਤੇਰੇ ਨਾਮ ਦੀ ਮੈਂ ਪਾ ਲਵਾਂ, ਇਹ ਮੇਰੇ ਤੇ ਕਿਰਪਾ ਕਰ। ਦਰਸ਼ਨ ਕਰ ਗੁਰੂ ਚਰਨ ਕੋ ਤਬ ਹੀ ਭਏ ਨਿਹਾਲ। ਜਦੋਂ ਅਸੀਂ ਗੁਰੂ ਸ਼ਬਦ ਲੈਂਦੇ ਹਾਂ, ਗੁਰੂਆਂ ਦੇ ਦਰਸ਼ਨ ਕਰਦੇ ਹਾਂ, ਤੇ ਗੁਰੂ ਸਾਨੂੰ ਉਹ ਰਸਤਾ ਦੱਸਦੇ ਨੇ ਜਿਹੜਾ ਰੱਬ ਤੱਕ ਜਾਂਦਾ ਹੈ, ਰੱਬ ਦੀ ਪਹਿਚਾਣ ਕਰਾਂਦਾ ਹੈ। ਇਨਸਾਨ ਦਾ ਜਾਮਾ ਮਿਲਿਆ ਹੈ, ਇਹ ਸਾਨੂੰ ਜ਼ਰੂਰੀ ਚਾਹੀਦਾ ਹੈ ਕਿ ਅਸੀਂ ਦਰਸ਼ਨ ਕਰ ਗੁਰੂ ਚਰਨ ਕੋ ਤਬ ਹੀ ਭਏ ਨਿਹਾਲ। ਗੁਰੂ ਚਰਨੀ ਲਗ ਭਗਤੀ ਕਰ ਤਿਆਗ ਮੋਹ ਕਾ ਜਾਲ। ਮਹਾਰਾਜ ਜੀ, ਮੈਨੂੰ ਮਰਜ਼ਾਦਾ 'ਚ ਰੱਖ, ਮੈਨੂੰ ਮਰਜ਼ਾਦਾ ਤੋਂ ਬਾਹਰ ਨਾ ਕਰਿਓ। ਮੋਹ ਮੈਨੂੰ ਇਤਨਾ ਕੁ ਦਿਓ ਜਿਹੜਾ ਮੈਂ ਮੋਹ ਕਰਕੇ ਮੋਹ ਦੇ ਵਿੱਚ ਨਾ ਫਸ ਜਾਵਾਂ। ਮੋਹ ਵੀ ਮੈਨੂੰ ਮਰਜ਼ਾਦਾ ਜਿੰਨਾ ਦਿਓ, ਲੋਭ ਵੀ ਮੈਨੂੰ ਮਰਜ਼ਾਦਾ ਜਿੰਨਾ ਦਿਓ, ਕਾਮ ਕ੍ਰੋਧ ਵੀ ਮੈਨੂੰ ਮਰਜ਼ਾਦਾ ਜਿੰਨਾ ਦਿਓ। ਮਹਾਰਾਜ ਕਹਿੰਦੇ, ਗੁਰੂ ਚਰਨੀ ਲਗ ਭਗਤੀ ਕਰ ਤਿਆਗ ਮੋਹ ਕਾ ਜਾਲ, ਗੁਰੂ ਭਗਤੀ ਤਬ ਪਾਈਏ ਜੇ ਹੋਵੇ ਲਿਖਿਆ ਭਾਗ। ਅਸੀਂ ਜਦੋਂ ਕਰਮ ਅੱਛੇ ਕਰਾਂਗੇ, ਜਿਹੜਾ ਅੱਜ ਕੀਤਾ ਉਹ ਕੱਲ੍ਹ ਤੱਕ ਚਲੇ ਜਾਣਾ ਹੈ। ਜਿਹੜਾ ਕੱਲ੍ਹ ਕੀਤਾ ਪੁੰਨ ਕਰਮ, ਉਹਨੂੰ ਕਿਹਾ ਹੋਵੇ ਲਿਖਿਆ ਭਾਗ। ਫਿਰ ਭਾਗ ਸਾਡੇ ਬਣ ਜਾਂਦੇ ਆ। ਅਸੀਂ ਚੰਗੇ ਕਰਮ ਕਰਾਂਗੇ ਤੋ ਅੱਗੇ ਤੋਂ ਅੱਗੇ ਸਾਡਾ ਜੀਵਨ ਹੈ ਸੌਖਾ ਨਿਕਲ ਜਾਵੇਗਾ। ਦਾਸਾਂ ਭਗਤੀ ਇਹੀ ਹੈ ਸਪਤਮ ਜਾਨੋ ਲਾਲ, ਕਰੋ ਅਭੀ ਪਛਤਾਓਗੇ ਫਿਰ ਹਾਥ ਨਾ ਆਵੇ ਕਾਲ। ਕੱਲ੍ਹ ਦਾ ਵਕਤ ਅੱਜ ਨਹੀਂ ਆਉਣਾ, ਜਿਹੜਾ ਅੱਜ ਦਾ ਨਿਕਲ ਗਿਆ ਉਹ ਕੱਲ੍ਹ ਨਹੀਂ ਆਉਣਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵਿਦੇਸ਼ਾਂ ਦੇ ਵਿੱਚ ਬੈਠੀਆਂ ਆ ਸੰਗਤਾਂ, ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।